ਹਾਂਜੀ, ਸਤਿ ਸ੍ਰੀ ਅਕਾਲ ਜੀ। ਲੈ ਵੀ ਮਿੱਤਰੋ, ਅੱਜ ਆਪਾਂ ਨਾ ਬਠਿੰਡਾ ਸ਼ਹਿਰ ਦੇ ਵਿੱਚ ਖੜੇ ਆ, ਮਹਿਣਾ ਚੌਂਕ, ਕੇਸਰੀ ਕਲਾਥ ਹਾਊਸ ਵਾਲਿਆਂ ਦੇ। ਇੱਥੇ ਬਈ ਨਾ ਬਾਈਆਂ ਨੇ ਅੱਜ ਬਾਹਲਾ ਵੱਡਾ ਇੱਕ ਡਿਸਕਾਊਂਟ ਦੇਤਾ ਤੇ ਖਾਸ ਕਰਕੇ ਡਿਸਕਾਊਂਟ ਆ ਭੈਣਾਂ ਵਾਸਤੇ, ਕਿਉਂਕਿ ਵਿਆਹਾਂ ਦਾ ਸੀਜ਼ਨ ਆ ਤੇ ਵਿਆਹਾਂ ਦੇ ਸੀਜ਼ਨ ਦੇ ਵਿੱਚ ਬਈ ਸੂਟ ਤਾਂ ਆਪਣੇ ਹਨਾ ਤੁਹਾਨੂੰ ਪਤਾ ਵੀ ਭੈਣਾਂ ਦੀ ਖਾਸ ਪਸੰਦ ਹੁੰਦੀ ਆ। ਡਿਸਕਾਊਂਟ ਇਹ ਆ ਬਈ ਇੱਥੇ ਜਿਹੜੇ ਸੂਟ ਆ, ਇਹ ਆਮ ਸੂਟ ਨਹੀਂ, ਇਹ ਲਖਨਊ ਜਾਂ ਫਰਕਾਬਾਦੀ ਦੇ ਬੁਟੀਕਾਂ ਤੋਂ ਤਿਆਰ ਹੋਏ ਹੈਂਡ ਵਰਕ ਦੇ ਸੂਟ ਆ। ਬਸ ਡਿਸਕਾਊਂਟ ਇੰਨਾ ਵੀ ਜਿਹੜਾ ਸੂਟ ਤੁਹਾਨੂੰ ਆਮ ਬਾਜ਼ਾਰ ਚੋਂ 5000 ਰੁਪਏ ਦਾ ਮਿਲਦਾ, ਇੱਥੋਂ ਸਿਰਫ ਤੁਸੀਂ 2000 ਰੁਪਏ ਦੇ ਵਿੱਚ ਲੈ ਜਾਓ। ਜਿਹੜਾ ਤੁਹਾਨੂੰ ਬਾਹਰੋਂ ਸੂਟ 10,000 ਚ ਮਿਲਦਾ, ਇੱਥੋਂ ਸਿਰਫ 4000 ਰੁਪਏ ਚ ਲੈ ਜਾਓ। ਤੇ ਸਾਰੇ ਹੈਂਡ ਵਰਕ ਨਾਲ ਇਹ ਤਿਆਰ ਕਰੇ ਹੋਏ ਆ, ਕੋਈ ਮਸ਼ੀਨੀ ਕਢਾਈ ਨਹੀਂ, ਸਾਰੀ ਹੱਥੀਂ ਕਢਾਈ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹਾਂ, ਇੱਕ ਗੱਲ ਹੋਰ ਆ, ਜਿਹੜੀਆਂ ਭੈਣਾਂ ਬਾਹਰ ਕੈਨੇਡਾ ਅਮਰੀਕਾ ਦੇ ਵਿੱਚ ਰਹਿੰਦੀਆਂ, ਉਹ ਇਹਨਾਂ ਤੋਂ ਤੁਸੀਂ ਕੋਰੀਅਰ ਰਾਹੀਂ ਸੂਟ ਮੰਗਾ ਸਕਦੇ ਆ। ਥੱਲੇ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਭੈਣ ਮੇਰੀਓ ਸ਼ੇਅਰ ਕਰ ਦਿਓ। ਜਲਦੀ ਨਵੀਂ ਵੀਡੀਓ ਨਾਲ ਮਿਲਦੇ ਆ। ਧੰਨਵਾਦ ਜੀ।